ਹਾਂਜੀ ਡਾਕਟਰ ਸਾਹਿਬ, ਜਿਹੜਾ ਆਪਣੇ ਹਰੀਕੇ ਹੈਡ ਤੇ ਜਿਹੜਾ ਕਿ ਹੜ੍ਹ ਪੀੜਤਾਂ ਸੇ ਕੈਂਪ ਲੱਗਾ, ਉਹਦੇ ਬਾਰੇ ਅਸੀਂ ਜਾਣਕਾਰੀ ਲੈਣੀ ਤੁਹਾਡੇ ਕੋਲ।
ਵੀਰ ਜੀ, ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਪਰਮੇਸ਼ਵਰ ਅੱਗੇ ਅਰਦਾਸ ਬੇਨਤੀ ਕਰਦਾ ਜੀ, ਜਿਹੜਾ ਸਾਡੇ ਪੰਜਾਬ ਦੇ ਉੱਤੇ ਇੰਨਾ ਕਸ਼ਟ ਆਇਆ ਹੋਇਆ, ਇਹਨੂੰ ਜਲਦ ਤੋਂ ਜਲਦ ਕੱਟੇ ਤੇ ਸਾਡੇ ਜਿਹੜੇ ਕਿਸਾਨ ਵੀਰ ਭਰਾ ਜਿਹੜੇ ਉੱਥੇ ਸਾਡੇ ਭੈਣ ਭਰਾ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਪਰਮੇਸ਼ਵਰ ਤੰਦਰੁਸਤੀ ਬਖਸ਼ੇ ਤੇ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਛੇਤੀ ਤੋਂ ਛੇਤੀ ਉਹਦੀ ਭਰਪਾਈ ਹੋਵੇ। ਅਸੀਂ ਉੱਥੇ ਕੈਂਪ ਪਿਛਲੇ 10 ਦਿਨ ਤੋਂ ਲਾਇਆ ਹੋਇਆ, ਜਿਸ ਵਿੱਚ ਅਸੀਂ ਹਰ ਤਰ੍ਹਾਂ ਦੀ ਉੱਥੇ ਜਿਸ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਮੁਸ਼ਕਲ ਹੈ, ਉਹਦਾ ਇਲਾਜ ਕਰ ਰਹੇ ਹਾਂ ਤੇ ਬਿਲਕੁਲ ਫ੍ਰੀ ਦਵਾਈ ਵੰਡ ਰਹੇ ਹਾਂ।
ਡਾਕਟਰ ਸਾਹਿਬ, ਇਹਦੇ ਵਿੱਚ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੈ?
ਮੈਡੀਕਲ ਦੇ ਰਿਲੇਟਡ ਹਰ ਤਰ੍ਹਾਂ ਦੀ ਕਿਸੇ ਵੀ ਕਿਸਮ ਦੀ ਜਿਹੜੀ ਉੱਥੇ ਵੀ ਕਿਸੇ ਵੀਰ ਭਰਾ ਨੂੰ ਲੋੜ ਆ, ਉਹਦਾ ਅਸੀਂ ਫ੍ਰੀ ਇਲਾਜ ਕਰ ਰਹੇ ਹਾਂ ਤੇ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਵੀ ਲੋੜ ਪੈ ਰਹੀ ਆ, ਉਹਨਾਂ ਦਾ ਫੁੱਲ ਕੰਸੈਸ਼ਨ ਦੇ ਉੱਤੇ ਇਲਾਜ ਚੱਲ ਰਿਹਾ ਜੀ।
ਡਾਕਟਰ ਸਾਹਿਬ, ਇਹ ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਹੈ, ਹੜ੍ਹ ਪੀੜਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਜਾਂ ਉਹਦੇ ਬਾਰੇ ਤੁਸੀਂ ਇਹਨਾਂ ਨੂੰ ਕੀ ਅਪੀਲ ਕਰ ਰਹੇ ਜੀ?
ਮੇਰੀ ਤਾਂ ਸਾਰੇ ਭੈਣ ਭਰਾਵਾਂ ਨੂੰ ਇਹੋ ਅਪੀਲ ਹੈ ਕਿ ਆਪਾਂ ਪੰਜਾਬ ਦੇ ਪੁੱਤਰ ਆ, ਅੱਜ ਪੰਜਾਬ ਨੂੰ ਸਾਡੀ ਲੋੜ ਆ ਤੇ ਅਸੀਂ ਜਿੰਨਾ ਵੀ ਸਹਿਯੋਗ ਕਰ ਸਕਦੇ ਆ, ਅਸੀਂ ਹੜ੍ਹ ਪੀੜਤਾਂ ਦੇ ਲਈ ਤਿਆਰ ਬੈਠੇ ਆ। ਜਿੰਨੀ ਜੋਗਾ ਮੈਨੂੰ ਪਰਮੇਸ਼ਰ ਨੇ ਬਣਾਇਆ, ਮੈਂ ਉਹਨਾਂ ਦੇ ਨਾਲ ਖੜਾ ਵਾਂ। ਕਿਸੇ ਨੂੰ ਵੀ ਹੜ੍ਹ ਪੀੜਤ ਇਲਾਕੇ ਚੋਂ ਇਲਾਜ ਦੀ ਲੋੜ ਆ ਤੇ ਅਸੀਂ ਉਹਦਾ ਮੁਫਤ ਇਲਾਜ ਕਰਾਂਗੇ।
ਤੁਹਾਨੂੰ ਡਾਕਟਰ ਸਾਹਿਬ। ਲਗਾਇਆ ਗਿਆ ਵਾ, ਇਹ ਕਿਹਨਾਂ ਵੱਲੋਂ ਲਗਾਇਆ ਗਿਆ, ਕਿੰਨੇ ਦਿਨ ਹੋ ਗਏ ਲੱਗੇ ਨੂੰ?
ਇਹ ਜੀ ਹੜ੍ਹਾਂ ਦੀ ਜਿਹੜੀ ਤੁਹਾਨੂੰ ਵੀ ਪਤਾ, ਸਾਰੀ ਜਨਤਾ ਨੂੰ ਪਤਾ ਵੀ ਹੜ੍ਹਾਂ ਦੇ ਕਰਕੇ ਕਿੰਨੀ ਲੋਕਾਂ ਨੂੰ ਪਾਣੀ ਆਇਆ, ਮੁਸ਼ਕਲ ਆਈ ਹੈ। ਉਹਦੇ ਸਬੰਧ ਦੇ ਵਿੱਚ ਆਨੰਦ Heart and Multi Specialist, Amritsar Road, Bhikhiwind ਵੱਲੋਂ ਡਾਕਟਰ MBBS MD doctor Neeraj Malhotra ਵੱਲੋਂ ਲਾਇਆ ਗਿਆ ਹੈ। ਅੱਜ ਸਾਨੂੰ ਪੂਰੇ 10 ਦਿਨ ਹੋ ਗਏ ਆ ਕੈਂਪ ਲੱਗੇ ਨੂੰ।